ਜਿਹਨੇ ਸੋਹਣੀ ਕੀਪਿੰਗ ਕਰਕੇ ਬੱਲੇ ਬੱਲੇ ਕਰਾਈ ਹੈ।
ਲਓ ਸਾਹਮਣੇ ਮੁੰਡਾ ਕਹਿੰਦੇ ਨਾਰ ਯਾਰਾ ਕਰਨਾ ਮੁੰਡਾ ਤੇ ਕਰਾਉਂਦਾ ਬੱਲੇ ਬੱਲੇ। ਆ ਕਹਿੰਦੇ ਭਿੰਡਰੀ ਬਾਲਾਂ ਪਾ ਰਿਹਾ ਖੇਡ ਦੇ ਮੈਦਾਨ ਅੰਦਰ। ਲਓ ਸਾਹਮਣੇ ਪੈਂਦੀ ਬਾਲ ਤੇ ਸਾਹਮਣੇ ਮੁੰਡਾ ਕਹਿੰਦੇ ਭਗਵੰਤ ਮਾਨ ਟਰਾਈ ਕਰਦਾ। ਇਹ ਆ ਦਾਰਾ ਸਪਾਂਸਰ।
ਹਾਂ, ਵਾਕਈ ਵਾਕਈ ਭਾਈ ਕੱਪੜੇ ਨੂੰ ਪੰਜ ਕਿਲੋ ਸਰਫ ਲੱਗਣੀ ਹੈ। ਗੱਲਾਂ ਐਵੇਂ ਸਿਰੇ ਐ ਕੱਟਾ ਵੀ ਚੱਕਣਾ, ਬਾਲ ਫੜਨੀ ਐ ਜਾਂ ਪਿੰਡਰੀ ਆਪਣਾ ਵੀਰ ਆ।
ਟਾਸ ਦਾ ਮਾਹੌਲ ਬਣਿਆ ਹੋਇਆ, ਸਾਰੇ ਪ੍ਰਬੰਧਕ ਵੀਰ ਇਕੱਠੇ ਹੋ ਰਹੇ ਆ, ਫੋਟੋ ਸੈਸ਼ਨ। ਸੋ ਤੁਸੀਂ ਕਹਿਣਾ ਵੀ ਇਹ ਖਰੇ ਜਾਲੀ ਵਿਖਾਈ ਜਾਂਦਾ ਆ। ਇਧਰੋਂ ਮੇਰੇ ਪਿੱਛੇ ਦੇਖਦੇ ਨਾ, ਮੇਰੇ ਫੋਨ ਦੇ ਵਿੱਚ ਇਹ ਫੀਚਰ ਆ ਵੀ ਦੋਵੇਂ ਪਾਸੇ ਦੀ ਵੀਡੀਓ। ਇਹ ਸਾਰਿਆਂ ਦੇ ਫੋਨਾਂ 'ਚ ਹੀ ਹੁੰਦਾ, ਮੇਰੇ ਇਕੱਲੇ ਦੇ 'ਚ ਨਹੀਂ। ਸੋ ਬਹੁਤ ਹੀ ਖੂਬਸੂਰਤ ਗੇਮ ਦਾ ਜਿਹੜਾ ਇੱਥੇ ਹੋਇਆ ਸਾਰਾ ਸਿਸਟਮ। ਤੇ ਕਿਹੜੀ ਕਿਹੜੀ ਟੀਮ ਦਾ ਹੋਣ ਲੱਗਾ?
ਫਾਈਨਲ ਹੋਣ ਲੱਗਾ ਵਾ ਫਤਿਹ ਚੱਕ ਤੇ ਸੁਰ ਸਿੰਘ।
ਹਾਂ ਹਾਂ, ਫਤਿਹ ਚੱਕ ਤੇ ਸੁਰ ਸੰਗ ਦੀ ਟੀਮਾਂ ਦਾ ਸ਼ਾਇਦ ਮੈਚ ਹੋਣ ਲੱਗਾ ਹੁਣ। ਅੱਛਾ,
ਆ ਪੰਚਾਇਤ ਪਿੰਡ ਭੰਗਵਾ ਦੀ।
ਹਾਂ ਹਾਂ, ਨਗਰ ਭੰਗਵਾ ਸਾਰੇ ਜਿਹੜੇ
ਬਾਬਾ ਜਵਾਨ ਸਿੰਘ ਦਾ ਪਿੰਡ।
ਹਾਂਜੀ ਹਾਂਜੀ ਹਾਂਜੀ,
ਕੋਈ ਆਵੇ ਚਲੋ ਜਿੱਤੇ ਸਹੀ ਦੋਵੇਂ ਵੇਖੋ ਹੀ ਮਿਹਨਤ ਕਰਨ।
ਹੂੰ ਸੌਣ ਲੱਗੇ ਤੇਰੀ ਏਦਾਂ ਬਣ ਜੂ ਤੇਰੀ, ਤੂੰ ਕਾਹਤੋਂ ਰਹਿਣਾ?
ਬਾਲਾਂ ਹੀ ਸੁੱਟਦੇ ਹੱਥ ਨੇ ਹੁਣ।
ਇਹ ਆਵੇ ਆਵੇ, ਇਹ ਆਪਣੇ ਹੀ ਮੋਬਾਈਲ ਦੇ ਕੈਮਰੇ 'ਚ, ਮਤਲਬ ਇਹ ਮਤਲਬ ਉਹ ਸਾਰਿਆਂ ਦਾ ਹੀ ਹੁੰਦਾ ਚਲੋ, ਤੇ ਇਹ ਐਦਾਂ ਆ।
ਭੱਗੂਪੁਰ ਦੀ ਧਰਤੀ ਤੇ ਵੱਡਾ ਮੇਲਾ ਜਿਹੜਾ ਖੇਡਿਆ ਜਾ ਰਿਹਾ। ਉਧਰ ਮੈਡਮ ਸਾਡੇ ਕਹਿੰਦੇ ਜੁੜੇ ਬੈਠੇ ਆ ਸਲੂਨ ਵਾਲੇ।
ਕਿਹੜੀ
ਗੁਰੂਆ ਤੇਰੀ ਨਹੀਂ ਬਣਾ ਸਕਦੇ।
ਮੇਰੀ ਆਉਣ ਡਈ ਵਿੱਚ ਛੋਟੀ
ਛੋਟੀ ਜਿਹੀ ਆਉਂਦੀ ਹੈ।
ਹੈ ਗੋਲ ਕੀ ਬੋਲਾਂ, ਮੈਨੂੰ ਏਦਾਂ ਕੈਮਰੇ ਸਾਹਮਣੇ ਸੰਗ ਆਉਂਦੀ ਆ।
ਹੋਰ ਬੋਲੋ ਫਿਰ। ਇਹ ਭੰਗਵਾਂ ਨਾਲ ਕੀ
ਨਗਰ ਭੰਗਵਾ ਨੇੜੇ ਗਹਿਰੀ ਮੰਡੀ ਜੰਡਿਆਲਾ ਗੁਰੂ ਦੀ ਧਰਤੀ ਤੇ ਜਿਹੜਾ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ, ਅੱਜ ਉਹ ਆਪਣੇ ਫਾਈਨਲ ਮਕਾਮ ਤੇ ਪਹੁੰਚ ਚੁੱਕਾ ਵਾ। ਇੱਥੇ ਫਤਿਹ ਚੱਕ ਸੁਰ ਸਿੰਘ ਦੀ ਟੀਮ ਦਾ ਫਾਈਨਲ ਮੈਚ ਹੋਣ ਵਾਲਾ ਵਾ।
ਫਤਿਹ ਚੱਕ ਤੇ ਸੁਰ ਸਿੰਘ
ਦਰਸ਼ਕ ਬਹੁਤ ਹੀ ਬੇਸਬਰੀ ਨਾਲ ਮੈਚ ਨੂੰ ਦੇਖਣ ਦੀ ਉਡੀਕ ਦੇ ਵਿੱਚ। ਟਾਸ ਪੈਣ ਵਾਲੀ ਕਿ ਪੈ ਗਈ ਆ?
ਟੌਸ ਪੈਣ ਵਾਲੀ ਹੈ।
ਟਾਸ ਪੈਣ ਵਾਲੀ ਆ ਤੇ ਰੰਗਾ ਰੰਗ ਪ੍ਰੋਗਰਾਮ ਦਾ ਆਗਾਜ਼ ਵੀ ਕੀਤਾ ਜਾਏਗਾ ਇਸ ਤੋਂ ਬਾਅਦ ਤੇ ਚਾਹ ਦੇ ਨਾਲ ਰਸ ਛਕਾਏ ਜਾਣਗੇ।
ਹੂੰ ਠੀਕ ਹੈ।
ਓਏ ਚਲੋ, ਇੰਨੇ ਚਿਰ ਨੂੰ ਓਵਰ ਪੈ ਜਾਣਾ ਵਾ।
ਲਓ ਬਾਬਾ ਜੀ।
Thank you. ਛੱਕਾ ਓਏ, ਪਹਿਲੀ ਤਾਂ ਹੀ ਛੱਕਾ ਮੁੰਡੇ ਨੇ ਮਾਰਿਆ ਤੇ ਟੀਮ ਸਪਿਰਟ ਆ। ਸਤਿ ਸ੍ਰੀ ਅਕਾਲ। ਟਾਸ ਹੋ ਗਈ?
ਮੈਂ ਕਿਹਾ ਫਿਰ ਪੁਰਾਣੀਆਂ ਬਾਲਾਂ ਨੇ ਕਰਾਉਣਾ ਪੂਰਾ ਮੈਚ।
ਪੁਰਾਣੀਆਂ ਨੇ, ਪੁਰਾਣੀਆਂ ਨੇ।
ਟਾਸ ਹੋ ਗਈ?
ਟਾਸ ਹੋ ਗਈ ਆ।
ਅੱਛਾ, ਕਿਹੜੀ ਟੀਮ ਖੇਡਣ ਲੱਗੀ?
ਫਤਿਹ ਚੱਕ ਨੇ ਜਿੱਤੀ ਆ ਟਾਸ ਤੇ ਉਹ ਬੋਲਿੰਗ ਕਰਨ ਲੱਗੀ ਆ, ਸੁਰ ਸਿੰਘ ਬੈਟਿੰਗ ਤੇ ਆ।
ਅੱਛਾ, ਅੱਛਾ ਅੱਛਾ। ਫਤਿਹ ਚੱਕ ਦੀ ਟੀਮ ਜਿਹੜੀ ਆ ਟਾਸ ਜਿੱਤ ਕੇ ਬੋਲਿੰਗ ਕਰਨ ਲੱਗੀ ਆ ਤੇ ਦੂਸਰੀ ਟੀਮ ਬੈਟਿੰਗ ਕਰੂਗੀ। ਸੋ ਫਾਈਨਲ ਮੈਚ ਬਹੁਤ ਹੀ ਬੇਸਬਰੀ ਨਾਲ ਸਾਰੇ ਇਸ ਮੈਚ ਦਾ, ਇਸ ਘੜੀ ਦਾ ਇੰਤਜ਼ਾਰ ਕਰ ਰਹੇ ਸੀ। ਸੋ ਸ਼ੁਰੂ ਹੋਣ ਵਾਲਾ ਮੈਚ।